ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲੇ ਸਦਕਾ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵਿਖੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲਈ ਗੁਰਮਤਿ ਸਮਰ ਕੈਂਪ 1 ਜੂਨ ਤੋਂ 30 ਜੂਨ ਤੱਕ ਲੱਗਿਆ ਹੋਇਆ ਹੈ, ਜਿਸ ਵਿੱਚ ਬੱਚਿਆਂ ਨੂੰ ਗੁਰਬਾਣੀ ਸੰਥਿਆ, ਕੀਰਤਨ, ਦਸਤਾਰ, ਤਬਲੇ ਦੀ ਸਿਖਲਾਈ ਤੋਂ ਇਲਾਵਾ ਬਾਣੀ ਅਤੇ ਬਾਣੇ ਨਾਲ ਜੋੜਨ ਦੇ ਯਤਨਾਂ ਦੇ ਨਾਲ-ਨਾਲ ਸ੍ਰੋਮਣੀ ਕਮੇਟੀ ਵੱਲੋਂ ਸੰਥਿਆ ਲੈ ਰਹੇ ਬੱਚਿਆਂ ਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਏ ਗਏ। ਅੰਮ੍ਰਿਤ ਵੇਲੇ ਅਰਦਾਸ ਬੇਨਤੀ ਉਪਰੰਤ ਭਾਈ ਜਸਮੇਲ ਸਿੰਘ ਬੱਦੋਵਾਲ ਨੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਤੋਂ ਜਥੇਦਾਰ ਜਗਜੀਤ ਸਿੰਘ ਤਲਵੰਡੀ, ਮੈਂਬਰ ਸ੍ਰੋਮਣੀ ਕਮੇਟੀ ਵੱਲੋਂ ਭੇਜੀਆਂ ਬੱਸਾਂ ਨੂੰ ਰਵਾਨਗੀ ਦਿੱਤੀ ਗਈ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਹਾਂਜੀ, ਸ੍ਰੋਮਣੀ ਕਮੇਟੀ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਜਿਹੜੇ ਬੱਚਿਆਂ ਨੂੰ ਗੁਰਬਾਣੀ ਤੇ ਇਤਿਹਾਸ ਨਾਲ ਜੋੜਨ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੋਮਣੀ ਕਮੇਟੀ ਬਹੁਤ ਉੱਦਮ ਕਰ ਰਹੀ ਹੈ ਜੀ। 1 ਤਰੀਕ ਤੋਂ ਬੱਚਿਆਂ ਦਾ ਕੈਂਪ ਸਟਾਰਟ ਕੀਤਾ ਹੋਇਆ 30 ਜੂਨ ਤੱਕ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਦੋਂ ਕਿ ਉਹਨਾਂ ਨੇ ਬੱਚਿਆਂ ਨੂੰ ਆਪਣੇ ਪੁਰਾਤਨ ਇਤਿਹਾਸ ਦੇ ਨਾਲ ਜੋੜਿਆ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਜੇ ਕਿ ਸਾਡੇ ਗੁਰੂ ਸਾਹਿਬਾਨ, ਸਾਡੇ ਹੋਰ ਸਾਹਿਬਾਨ ਕੀ ਕਰਦੇ ਰਹੇ ਤੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ ਜੀ।
ਬੱਚਿਆਂ ਨੂੰ 1 ਜੂਨ ਤੋਂ ਲੈ ਕੇ 30 ਜੂਨ ਤੱਕ ਅਸੀਂ ਇਹਨਾਂ ਦਾ ਬੱਚਿਆਂ ਦਾ ਕੈਂਪ ਲਾਇਆ ਇੱਥੇ ਗੁਰਦੁਆਰਾ ਹੇਰਾਂ ਵਿਖੇ, ਤੇ ਜਿੱਥੇ ਬੱਚਿਆਂ ਨੂੰ ਅਸੀਂ
ਬਾਣੀ ਦੇ ਨਾਲ ਜੋੜਦੇ ਹਾਂ, ਇਤਿਹਾਸ ਦੇ ਨਾਲ ਜੋੜਦੇ ਹਾਂ। ਜਿਹੜੀ ਚੀਜ਼ ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ, ਉਹ ਚੀਜ਼ ਹਮੇਸ਼ਾ ਸਾਨੂੰ ਯਾਦ ਰਹਿੰਦੀ ਹੈ। ਇਸ ਕਰਕੇ ਸਾਡੀ ਕੋਸ਼ਿਸ਼ ਕਿ ਅਸੀਂ ਬੱਚਿਆਂ ਨੂੰ ਧਾਰਮਿਕ ਸਥਾਨਾਂ 'ਤੇ ਲੈ ਕੇ ਚੱਲੇ ਹਾਂ। ਗੁਰੂ ਨਾਨਕ ਦੇਵ ਜੀ ਦੇ ਉਸ ਸਥਾਨ 'ਤੇ ਜਿੱਥੇ ਮਹਾਰਾਜ ਨੇ ਸਾਨੂੰ ਇੱਕ ਹੋਣ ਦਾ ਉਪਦੇਸ਼ ਦਿੱਤਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਵੇਈ ਨਦੀ ਦੇ ਵਿੱਚੋਂ ਨਿਕਲ ਕੇ ਜਦੋਂ ਇਹ ਅੱਖਾਂ ਦੇ ਨਾਲ ਜਾ ਕੇ ਉੱਥੇ ਦੇਖਣਗੇ, ਪ੍ਰਤੱਖ ਦੇਖਣਗੇ ਸਾਰਾ ਕੁਛ, ਤਾਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਉਹ ਚੀਜ਼ਾਂ ਯਾਦ ਰਹਿਣਗੀਆਂ। ਪਲੱਸ ਨਾਲ ਦੀ ਨਾਲ ਜੇ ਕੋਈ ਹੋਰ ਗੱਲ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਆਊਗੀ, ਕੋਈ ਹੋਰ ਕੁਛ ਵੀ ਕਹੂਗਾ, ਤਾਂ ਫਿਰ ਇਹ ਇਸ ਗੱਲ ਨੂੰ ਪਰਪੱਕ ਰਹਿਣਗੇ ਕਿ ਨਹੀਂ, ਉੱਥੇ ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਲਈ ਲੈ ਕੇ ਚੱਲੇ ਹਾਂ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੱਦਾਂ ਜਿੱਦਾਂ ਬੱਚਿਆਂ ਦੀ ਲੋੜ ਹੋਊਗੀ ਤੇ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਲਿਜਾਂਦੇ ਰਹਾਂਗੇ, ਕਿਉਂਕਿ ਇੱਥੇ ਅਸੀਂ ਰੈਗੂਲਰ ਕਲਾਸ ਵੀ ਲਾਉਂਦੇ ਹਾਂ। ਸ਼ਾਮ ਨੂੰ 4:30 ਵਜੇ ਬਾਬਾ ਜਸਮੇਲ ਸਿੰਘ ਜੀ ਇੱਥੇ ਜਿਹੜੀ ਬੱਚਿਆਂ ਦੀ ਗੁਰਬਾਣੀ ਸੰਥਿਆ, ਕੀਰਤਨ ਦੀ, ਦਸਤਾਰਾਂ ਦੀ ਕਲਾਸ ਲੱਗਦੀ ਆ, ਉਹ ਇਹਨਾਂ ਦੀ ਕਲਾਸ ਲਾਉਂਦੇ ਰਹਿੰਦੇ ਆ। ਤੇ ਨਾਲ ਦੀ ਨਾਲ ਇਹਨਾਂ ਨੂੰ ਅਸੀਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਵੀ ਕਰਵਾਉਂਦੇ ਰਹਿੰਦੇ ਆ। ਤੇ ਸਾਡੇ ਲਈ ਇਹ ਜ਼ਰੂਰੀ ਵੀ ਆ ਕਿ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬਾਨ ਗਏ ਆ, ਜਿੱਥੋਂ ਉਹਨਾਂ ਨੇ ਸਾਨੂੰ ਜੋ ਸੰਦੇਸ਼ ਦਿੱਤਾ, ਅਸੀਂ ਉਹਨਾਂ ਚੀਜ਼ਾਂ ਨੂੰ ਬੱਚਿਆਂ ਨੂੰ ਅੱਖਾਂ ਦੇ ਨਾਲ ਵੀ ਦਿਖਾਈਏ ਤੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਈਏ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪਰਮਾਤਮਾ ਦੇ ਨਾਲ ਜੋੜ ਕੇ ਇਹਨਾਂ ਨੂੰ ਇੱਕ ਚੰਗੇ ਇਨਸਾਨ ਬਣਾਉਣ ਦਾ ਸਾਡਾ ਮਕਸਦ ਆ ਕਿ ਪਰਮਾਤਮਾ ਸਾਡੀ ਇਹਦੇ ਵਿੱਚ ਜ਼ਿਆਦਾ ਹੈਲਪ ਕਰੇ। ਤੇ ਅਸੀਂ ਮਾਂ-ਬਾਪ ਨੂੰ ਵੀ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿੱਥੇ ਬੱਚਿਆਂ ਨੂੰ ਅਸੀਂ ਨਾਲ ਲੈ ਕੇ ਜਾਂਦੇ ਹਾਂ, ਸਾਨੂੰ ਪੂਰਾ ਸਹਿਯੋਗ ਜੇ ਮਾਂ-ਬਾਪ ਦਿੰਦੇ ਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਅੱਜ ਦਾ ਸਮਾਂ, ਉਸ ਸਮੇਂ ਤੋਂ ਅਸੀਂ ਬਚ ਸਕਦੇ ਹਾਂ। ਜਿਵੇਂ ਸਾਡੀ ਜਵਾਨੀ ਆ, ਉਹ ਨਸ਼ਿਆਂ ਦੇ ਰਾਹ ਪਈ ਜਾਂਦੀ ਆ ਜਾਂ ਫਿਰ ਬਾਹਰ ਨੂੰ ਤੁਰੀ ਜਾਂਦੀ ਆ, ਤੇ ਸਾਡੀ ਕੋਸ਼ਿਸ਼ ਹੀ ਇਹ ਆ ਕਿ ਅਸੀਂ ਆਪਣੀ ਜਵਾਨੀ ਨੂੰ ਬਚਾ ਕੇ ਸਿੱਧੇ ਰਾਹ ਪਾ ਸਕੀਏ।
ਸ੍ਰੋਮਣੀ ਕਮੇਟੀ ਦੇ ਇਹ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸ੍ਰੋਮਣੀ ਕਮੇਟੀ ਦਾ ਉਪਰਾਲਾ ਬਹੁਤ ਵਧੀਆ ਜੀ। ਕੋਈ ਵੀ ਸੰਸਥਾ ਮਾੜੀ ਨਹੀਂ ਹੁੰਦੀ, ਉਹਦੇ ਵਿੱਚ ਮਨੁੱਖ ਅਸੀਂ ਕਹਿ ਸਕਦੇ ਹਾਂ ਕਿ ਕੋਈ ਮਾੜੇ ਹੋ ਸਕਦੇ ਆ, ਪਰ ਸੰਸਥਾ ਕੋਈ ਨਹੀਂ। ਖਾਸ ਕਰਕੇ ਸ੍ਰੋਮਣੀ ਕਮੇਟੀ, ਉਹਨਾਂ ਦਾ ਵੀ ਹਮੇਸ਼ਾ ਤੋਂ ਇਹ ਸਹਿਯੋਗ ਰਿਹਾ, ਹਮੇਸ਼ਾ ਤੋਂ ਹੀ ਸਾਨੂੰ ਸਹਿਯੋਗ ਰਿਹਾ ਇਹ ਕਿ ਉਹ ਜਦੋਂ ਵੀ ਅਸੀਂ ਉਹਨਾਂ ਤੋਂ ਕੋਈ ਵੀ ਡਿਮਾਂਡ ਕੀਤੀ ਆ ਤੇ ਉਹਨਾਂ ਨੇ ਸਾਨੂੰ ਪੁਰਜ਼ੋਰ ਅਪੀਲ ਦੇ ਨਾਲ ਮਤਲਬ ਕਿ ਸਾਡੀ ਹਰ ਡਿਮਾਂਡ ਨੂੰ ਪੂਰੀ ਕੀਤਾ। ਜਿਵੇਂ ਹੁਣ ਸਾਡੇ ਕੋਲੇ ਦੋ ਬੱਸਾਂ ਨੇ, ਤੁਸੀਂ ਦੇਖ ਰਹੇ ਹੋ ਕਿ ਅਸੀਂ ਦੋ ਬੱਸਾਂ ਲੈ ਕੇ ਚੱਲੇ, ਦੋਨੇ ਸ੍ਰੋਮਣੀ ਕਮੇਟੀ ਦੀਆਂ ਹੀ ਨੇ, ਤੇ ਉਹਨਾਂ ਨੇ ਸਾਡੀ ਇਹਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਹੈ ਤੇ ਬਹੁਤ ਜ਼ਿਆਦਾ ਵਧੀਆ ਉਪਰਾਲਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਜੂਨ ਤੋਂ ਲੈ ਕੇ 30 ਜੂਨ ਤੱਕ ਜੋ ਗੁਰਮਤਿ ਸਮਰ ਕੈਂਪ ਪਿੰਡ ਹੇਰਾਂ ਵਿਖੇ ਲਗਾਇਆ ਗਿਆ ਹੈ, ਸੋ ਅੱਜ ਕੈਂਪ ਚੱਲਦਿਆਂ ਨੂੰ ਤਕਰੀਬਨ 20 ਤੋਂ ਵੱਧ ਦਿਨ ਹੋ ਗਏ ਨੇ। ਸੋ ਜਿਵੇਂ ਜਿਵੇਂ ਬੱਚੇ ਕਲਾਸ ਲਾਉਣ ਆ ਰਹੇ ਨੇ, ਜਿੱਥੇ ਗੁਰਬਾਣੀ ਸੰਥਿਆ, ਗੁਰਬਾਣੀ ਕੀਰਤਨ, ਤਬਲਾ, ਇਤਿਹਾਸ ਦੀ ਜਾਣਕਾਰੀ ਬੱਚੇ ਲੈ ਰਹੇ ਨੇ, ਉੱਥੇ ਨਾਲ ਹੀ ਬੱਚਿਆਂ ਨੂੰ ਅੱਜ ਇਤਿਹਾਸਕ ਸਥਾਨ ਗੁਰਦੁਆਰਾ ਬੇਰ ਸਾਹਿਬ ਦੀ ਯਾਤਰਾ ਦੇ ਲਈ ਲੈ ਕੇ ਜਾ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਦੋ ਬੱਸਾਂ ਦਾ ਪ੍ਰਬੰਧ ਬੱਚਿਆਂ ਨੂੰ ਲੈ ਕੇ ਜਾਣ ਲਈ ਕੀਤਾ ਗਿਆ।
ਕਿਹੜੇ ਕਿਹੜੇ ਧਾਮ ਜਾ ਰਹੇ ਹੋ?
ਸ੍ਰੀ ਬੇਰ ਸਾਹਿਬ, ਸੁਲਤਾਨਪੁਰ ਲੋਧੀ, ਜਿੰਨੇ ਵੀ ਉੱਥੇ ਗੁਰਦੁਆਰਾ ਸਾਹਿਬ, ਹੱਟ ਸਾਹਿਬ, ਬੇਰ ਸਾਹਿਬ, ਉਹ ਸਾਰੇ ਜਿੰਨੇ ਲੋਕਲ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਦਰਸ਼ਨ ਕਰਵਾਏ ਜਾਣਗੇ ਬੱਚਿਆਂ ਨੂੰ।
ਸਰਕਾਰ ਵੱਲੋਂ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਇੱਕ ਮਹੀਨੇ ਦੀਆਂ ਛੁੱਟੀਆਂ ਦਿੱਤੀਆਂ, ਡੇਢ ਮਹੀਨੇ ਦੀਆਂ ਛੁੱਟੀਆਂ ਦਿੱਤੀਆਂ, ਛੁੱਟੀਆਂ ਤੋਂ ਬਾਅਦ ਜਿਹੜੇ ਬੱਚੇ ਆ ਉਹਨਾਂ ਨੇ ਸਕੂਲਾਂ ਦੇ ਵਿੱਚ ਜਾਣਾ ਸੁਭਾਵਿਕ, ਉਹਨਾਂ ਨੇ ਚਲੇ ਜਾਣਾ, ਉਸ ਤੋਂ ਬਾਅਦ ਕਲਾਸਾਂ ਕਿਵੇਂ ਲੱਗਣੀਆਂ, ਜਾਰੀ ਰਹਿਣਗੀਆਂ?
ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਲਖਵੀਰ ਸਿੰਘ ਜੀ USA, Jasvir Singh ji USA, ਉਹਨਾਂ ਵੱਲੋਂ ਲਗਾਤਾਰ ਇਸ ਸਥਾਨ ਤੇ ਹਰ ਰੋਜ਼ ਸ਼ਾਮ ਨੂੰ 4 ਤੋਂ 6 ਕਲਾਸ ਲਗਾਈ ਜਾਂਦੀ ਆ ਤੇ ਰੈਗੂਲਰ ਬੱਚੇ ਉਸ ਕਲਾਸ ਦੇ ਵਿੱਚ ਆ ਰਹੇ ਨੇ।